ਹਨਾ ਖੁਸ਼ੀ, ਮਾਮੇ ਕਿਆਂ ਨੂੰ ਤਾਂ ਚਾਅ ਚੜ੍ਹ ਜੂਗਾ ਦੇਖ ਕੇ ਹਨਾ, ਵੀ ਛੁੱਟੀਆਂ ਚ ਆਏ ਨੇ, ਖੁਸ਼ ਹੋ ਜਾਣਗੇ।
ਹੂੰ।
ਉਹ ਖੜੇ ਆ ਸਾਰੇ ਹਨਾ ਖੁਸ਼ੀ, ਬਾਹਲਾ ਖੁਸ਼ ਹੋ ਜਾਣਗੇ ਦੇਖ ਕੇ ਹਨਾ।
ਹੂੰ।
ਤੇਰਾ ਮਾਮਾ ਵੀ ਘਰੇ ਹੀ ਆ ਅੱਜ ਤਾਂ ਖੁਸ਼ੀ।
ਹੂੰ। ਹੂੰ। ਮਾਮੂ ਨਮਸਤੇ।
ਮਾਮੂ ਨਮਸਤੇ।
ਨਾਨੀ ਨਮਸਤੇ।
ਨਾਨੀ ਨਮਸਤੇ। ਮਾਮੀ ਨਮਸਤੇ।
ਮਾਮੀ ਨਮਸਤੇ।
ਨਮਸਤੇ ਬੇਟਾ।
ਠੀਕ ਹੋ? ਹੂੰ।
ਹਾਂਜੀ।
ਠੀਕ ਹੈ ਵੀਰੇ। ਨਮਸਤੇ ਮਾਂ।
ਠੀਕ ਹੈ ਦੀਦੀ, ਨਮਸਤੇ।
ਨਮਸਤੇ ਨਮਸਤੇ ਜੀ।
ਠੀਕ ਹੋ?
ਹਾਂਜੀ।
ਆਜੋ ਦੀਦੀ, ਬੈਠੋ।
ਮੈਂ ਕਿਹਾ ਅੱਜ ਤਾਂ ਤੇਰੇ ਮਾਮਾ ਜੀ ਵੀ ਘਰੇ ਖੁਸ਼ ਹੋ ਜਾਣਗੇ ਦੇਖ ਕੇ ਹਨਾ। ਬੱਚੇ ਕਹਿੰਦੇ ਵੀ ਜੂਨ ਦੀਆਂ ਛੁੱਟੀਆਂ ਵੀ ਮੰਮਾ ਨਾਨਕੀ ਜਾਣਾ ਹੈ, ਸਾਰੇ ਬੱਚੇ ਚਲੇ ਗਏ ਸੀਗੇ ਤੇ ਕਹਿੰਦੇ ਸਾਨੂੰ ਵੀ ਲੈ ਕੇ ਚੱਲ।
ਹਾਂਜੀ ਹਾਂਜੀ ਦੀਦੀ, ਇਹ ਤਾਂ ਹੈਗਾ ਹੀ ਆ।
ਮੈਂ ਕਿਹਾ ਚੱਲ।
ਹਾਂਜੀ।
ਤੇ ਅਮ, ਪਹਿਲਾਂ ਐਂ ਦੇਖੀ ਗਏ ਵੀ ਕੀ ਪਤਾ ਹੈਗਾ ਵੀ ਨਾਨੀ ਦਾ ਫੋਨ ਹੀ ਆ ਜੇ, ਫਿਰ ਜਦ ਸਾਡਾ ਫੋਨ ਫਾਨ ਖਰਾਬ ਹੋਊਗਾ ਭਾਬੀ ਵੀ ਕਰੇ ਹੀ ਨਹੀਂ ਐਤਕੀ ਤਾਂ ਮਾਂ ਨੇ ਫੋਨ।
ਅੱਛਾ, ਉਹ ਬਸ ਮੈਨੂੰ ਆਏ ਸੀ ਮੰਮੀ ਕਰ ਲੈਣਗੇ ਦੀਦੀ, ਮੇਰੇ ਵੀ ਨੀ ਧਿਆਨ ਚ ਰਿਹਾ ਬਸ।
ਹਾਂ, ਕਰਿਆ ਨਹੀਂ ਹੈਗਾ। ਫਿਰ ਮੈਂ ਕਿਹਾ ਚੱਲ ਆਪ ਹੀ ਵਗ ਜਾਂਦੀ।
ਨਹੀਂ ਨਹੀਂ, ਕੋਈ ਨਾ, ਚਲੋ ਆਉਣੀ ਹੁੰਦਾ ਪੇਕੇ ਤਾਂ ਧੀਆਂ ਨੇ ਤਾਂ, ਕੋਈ ਗੱਲ ਨਹੀਂ, ਵਧੀਆ ਕਰਿਆ ਤੁਸੀਂ ਆਪ ਆ ਗਏ। ਕੋਈ ਆਏ ਨਹੀਂ ਹੁੰਦਾ ਵੀ ਮਾਂ ਪਿਓ ਫੋਨ ਕਰੇ ਫੇਰ ਹੀ ਜਾਣਾ ਹੈ। ਚੱਲ ਤੁਸੀਂ ਆਪ ਆ ਗਏ ਦੀਦੀ, ਵਧੀਆ ਹੋਇਆ। ਚਲੋ ਵਧੀਆ, ਨਾਲੇ ਬੱਚਿਆਂ ਦਾ ਜੀ ਲੱਗ ਜੂ, ਨਾਨਕੀ ਜਾਂਦੇ ਹੁੰਦੇ ਨੇ ਸਾਰੇ। ਚਲੋ ਤੁਸੀਂ ਬੈਠੋ, ਮੈਂ ਚਾਹ ਪਾਣੀ ਲਿਆਉਣੀ।
ਬਹਿ ਜਾ ਵੀਰੇ।
ਚਾਹ ਪਾਣੀ ਬਣਾ ਲਿਆ।
ਵੀਰੇ, ਕੰਮ ਧੰਦਾ ਵਧੀਆ ਚੱਲਦਾ ਹੈ?
ਵਧੀਆ ਵਧੀਆ, ਤੁਸੀਂ ਹੋਰ ਪੁੱਤਰ ਕਿਵੇਂ, ਠੀਕ ਹੋ?
ਵਧੀਆ ਵੀਰੇ।
ਗੱਲ ਸੁਣ ਜਸ਼ਨ, ਤੂੰ ਕੁਛ ਜ਼ਿਆਦੇ ਸਿਆਣੀ ਨਹੀਂ ਬਣਦੀ ਗੀ।
ਹਾਂਜੀ ਮੰਮੀ, ਮੈਂ ਕੀ ਕਰਤਾ?
ਇਹ ਤੀਜੇ ਕੁ ਦਿਨ ਉਹ ਆਇਆ ਕਰੂਗੀ, ਬਾਹਲੀ ਪੂਛ ਪੂਛ ਜੇ ਨਾ ਕਰ ਇਹਦੀ, ਦੋਨਾਂ ਕੁੜੀਆਂ ਨੂੰ ਲੈ ਕੇ ਆ ਗਈ।
ਮੰਮੀ, ਫੇਰ ਕੀ ਹੋ ਗਿਆ? ਧੀਆਂ ਤਾਂ ਪਿੰਡੋਂ ਆਉਂਦੀਆਂ ਹੁੰਦੀਆਂ ਨੇ ਆਪਦੇ।
ਜੇ ਬਾਹਲਾ ਕਰੇਂਗੀ ਨਾ, ਤੀਜੇ ਦਿਨ ਉਹ ਇੱਥੋਂ ਹੱਲੇ ਹੀ ਨਹੀਂ ਕਰਨਗੇ।
ਮੰਮੀ, ਮੇਰੀ ਗੱਲ ਸੁਣੋ, ਗੁੱਸਾ ਨਾ ਕਰਿਓ, ਬਾਲੇ ਨੂੰ ਕਿਹੜਾ ਆਪਾਂ ਉਹਨਾਂ ਨੂੰ ਨਿਊਜੇ ਲਿਆ ਕੇ ਖਵਾਤੇ? ਹਜੇ ਤਾਂ ਉਹ ਅੰਦਰ ਹੀ ਵੜੀ ਆ, ਆਪਾਂ ਤਾਂ ਪਾਣੀ ਵੀ ਨਹੀਂ ਦਿੱਤਾ, ਤੁਸੀਂ ਪਹਿਲਾਂ ਹੀ ਲੱਗ ਗਏ।
ਨਹੀਂ, ਉਹਨੂੰ ਨਾ ਸੁਭਾਅ ਪੈ ਜੂਗਾ ਪੁੱਤ।
ਚੱਲ ਮੰਮੀ ਕੋਈ ਨਾ, ਹੁਣ ਆਈ ਐ, ਪੇਕਿਆਂ ਦੀ ਆਸ ਹੁੰਦੀ ਐ ਧੀ ਨੂੰ। ਫੇਰ ਕੀ ਹੋ ਗਿਆ ਮੰਮੀ, ਜੇ ਤੁਸੀਂ ਉਹਦੀ ਮਤਰੇਈ ਮਾਂ ਤੇ ਐਂ ਥੋੜੇ ਹੀ ਕਰਦੇ ਹੁੰਦੇ ਨੇ। ਧੀਆਂ ਪੇਕੇ ਨਾ ਆਉਣਗੀਆਂ ਤਾਂ ਜਾਣਗੀਆਂ ਕਿੱਥੇ?
ਚੱਲ ਚੱਲ ਫਿਰ ਚਾਹ ਤਾਂ ਬਣਾ ਜਾ।
ਚਾਹ ਤਾਂ ਮੰਮੀ ਬਣਾਉਣ ਹੀ ਐ, ਐਂ ਨਹੀਂ ਕਰਦੇ ਹੁੰਦੇ ਮੰਮੀ ਨਾਲੇ। ਲਓ ਦੀਦੀ, ਚਾਹ ਲੈ ਲਓ।
ਮੈਂ ਖੁਸ਼ੀ ਚਾਹ ਲੈ ਲੈ ਪੁੱਤ,
ਲਓ ਪੁੱਤ।
ਤੁਸੀਂ ਵੀ ਪੀ ਲੈਂਦੇ ਭਾਬੀ।
ਹਾਂਜੀ, ਮੈਂ ਵੀ ਆਪਦੀ ਲੈ ਕੇ ਆਈ ਹਾਂ।
ਇੱਧਰ ਬੈਠ ਜਾਓ।
ਹਾਂਜੀ, ਹੋਰ ਦੱਸੋ ਦੀਦੀ, ਆਪਣੇ ਸਾਰੇ ਠੀਕ ਨੇ?
ਹਾਂਜੀ ਹਾਂਜੀ, ਵਧੀਆ ਠੀਕ ਹੈ।
ਵੀਰੇ ਦਾ ਕੰਮ ਵਧੀਆ ਚੱਲੀ ਜਾਂਦਾ?
ਹਾਂਜੀ, ਵਧੀਆ ਚੱਲੀ ਜਾਂਦਾ।
ਚਲੋ ਵਧੀਆ। ਖੁਸ਼ੀ, ਕਿੰਨੀਆਂ ਛੁੱਟੀਆਂ ਹੋ ਗਈਆਂ ਪੁੱਤ?
ਮਾ- ਅਹ ਮਾਮੀ ਇੱਕ ਮਹੀਨੇ ਦੀ ਹੋ ਗਈ, ਇੱਕ ਜੂਨ ਦੀ।
ਅੱਛਾ, ਮਹੀਨੇ ਦੀਆਂ ਹੋ ਗਈਆਂ।
ਹਾਂ।
ਠੀਕ ਹੈ ਪੁੱਤ, ਚੱਲ ਵਧੀਆ ਰਹਿ ਕੇ ਜਾਇਓ ਹਨਾ।
ਹੂੰ ਹੂੰ।
ਫੇਰ ਨਾਨੀ ਨੂੰ ਮਿਲ ਆਇਓ ਚੰਗਾ ਪੁੱਤ, ਨਾਨੀ ਦਾ ਨਹੀਂ ਪਤਾ ਗੁੱਸਾ ਕਰ ਜੇ।
ਠੀਕ ਹੈ।
ਚਾਹ ਪੀ ਕੇ ਨਾ ਨਾਨੀ ਕੋਲੇ ਵਗ ਜਿਓ।
ਨਾਨੀ, ਨਾਨੀ, ਮੇਰੀ ਪਿਆਰੀ ਨਾਨੀ।
ਪੁੱਤ ਜਾਓਗੇ ਕੱਲ ਨੂੰ ਤੁਸੀਂ?
ਨਾ ਨਾਨੀ, ਅਸੀਂ ਤਾਂ ਪੰਦਰਾਂ ਦਿਨ ਲਾ ਕੇ ਜਾਵਾਂਗੇ।
ਇੰਨੀ ਗਰਮੀ ਚ ਕਿਵੇਂ ਤੇਰੀ ਇਹੋ ਜਿਹੀ ਤੇਰੀ ਮਾਂ ਗੀ ਗਰਮੀ ਚ ਲੈ ਕੇ ਤੁਹਾਨੂੰ ਤੁਰ ਪਈ।
ਨਾਨੀ, ਇੱਥੇ ਕਿਹੜੀ ਗਰਮੀ ਹੈ? ਇੱਥੇ ਤਾਂ ਆਪਣੇ ਏਸੀ ਲੱਗਿਆ ਹੋਇਆ, ਇੰਨਾ ਵੱਡਾ ਆਪਣਾ ਵਿਹੜਾ ਹੈ ਤੇ ਆਪਣੇ ਇੱਥੇ ਦਰ- ਦਰਖਤ ਲੱਗੇ ਹੋਏ ਨੇ।
ਨਾ ਪੁੱਤ ਅਸੀਂ ਤਾਂ
ਗਰਮੀ ਤਾਂ ਸਾਡੇ ਘਰੇ ਹੈ, ਇੱਥੇ ਕਿਹੜੀ ਗਰਮੀ ਹੈ?
ਨਾ ਪੁੱਤ ਬਾਹਲੀ ਅਸੀਂ ਤਾਂ ਨਾ ਗਰਮੀ ਚ ਬਾਹਰ ਹੀ ਨਹੀਂ ਨਿਕਲਦੇ। ਤੇਰੀ ਮਾਂ ਪਤਾ ਨਹੀਂ ਕਿਵੇਂ ਲੈ ਕੇ ਤੁਰੀ ਫਿਰਦੀ ਆ ਸਾਨੂੰ ਗਰਮੀ ਚ। ਘਬਰਾਹਟ ਹੁੰਦੀ ਹੈਗੀ ਸਾਨੂੰ ਤਾਂ ਗਰਮੀ ਚ। ਪੁੱਤ ਗਰਮੀ ਆ, ਘਬਰਾਹਟ ਹੋਈ ਜਾਂਦੀ, ਉੱਥੇ ਖੇਡ ਲੋ ਜਾ ਕੇ।
ਦੀਦੀ ਦੇਖੀ, ਨਾਨੀ ਤਾਂ ਆਪਾਂ ਨੂੰ ਜਮਾ ਨਹੀਂ ਪਿਆਰ ਕਰਦੀ।
ਹਾਂ। ਨਾਨੀ ਨਾਨੀ, ਅਸੀਂ ਉੱਥੇ ਚੀਕੂ ਤੋੜ ਲਈਏ, ਅਸੀਂ ਬਹੁਤ ਲੱਗ ਰਹੇ ਨੇ।
ਜੇ ਤੋੜਿਆ ਨਾ ਚੀਕੂ, ਹਿਸਾਬ ਲਾ ਲਿਓ, ਖੇਡ ਲੋ ਉੱਧਰ ਜਾ ਕੇ।
ਨਾਨੀ, ਆ ਜਿਹੜਾ ਨੀਚੇ ਡਿੱਗਿਆ ਹੋਇਆ ਇਹ ਲੈ ਲਈਏ?
ਤੁਹਾਨੂੰ ਕਿਹਾ ਖੇਡ ਲੋ ਉੱਧਰ ਜਾ ਕੇ, ਕੋਈ ਚੀਜ਼ ਨਹੀਂ ਛੇੜਨੀ ਇੱਥੋਂ। ਕਿੱਥੋਂ ਆ ਗਈਆਂ ਗਰਮੀ।
ਨਾਨੀ, ਆ ਚੀਕੂ ਤਾਂ ਉਹ ਤਾਂ ਨੀਚੇ ਡਿੱਗਿਆ ਹੋਇਆ ਸੀ, ਪਰ ਨਾ ਤੁਹਾਡੀ ਨੀਤ ਮਾੜੀ ਮਾੜੀ ਹੈ, ਤਾਂ ਕਰਕੇ ਆ ਲਓ, ਤੁਸੀਂ ਖਾ ਲਓ।
ਇਹ ਚੂਚਲੀ ਜੀ ਨੀ ਮਾਨ ਹੈਗੀ ਗੀ। ਮਾਂ ਤਾਂ ਪਤਾ ਨਹੀਂ ਕਿੰਨੀ ਕੁ ਤੇਜ਼ ਹੋ ਗਈ। ਜਾ ਖੇਡ ਲੈ ਉੱਧਰ ਜਾ ਕੇ।
ਮੰਮਾ, ਨਾਨੀ ਤਾਂ ਬਾਹਲੀ ਖਰਾਬ ਹੈ, ਸਾਨੂੰ ਖੇਡਣ ਨਹੀਂ ਦਿੰਦੀ।
ਹਾਂਜੀ ਪੁੱਤ।
ਹੁਣ ਅਸੀਂ ਕੀ ਕਰੀਏ?
ਜਾ ਪੁੱਤ, ਮਾਮੀ ਜੀ ਨੂੰ ਕਹਿ ਦੇ, ਕਹਦੇ ਮਾਮੀ ਜੀ ਸਾਨੂੰ ਏਸੀ ਲਾ ਦਿਓ, ਏਸੀ 'ਚ ਰੈਸਟ ਕਰ ਲਓ।
ਠੀਕ। ਮਾਮੀ, ਸਾਨੂੰ ਏਸੀ ਲਾ ਕੇ ਦੇ ਦਿਓ।
ਹਾਂ ਬੇਟੇ, ਏਸੀ ਲਾ ਦਿੰਨੀ ਆ ਪੁੱਤ।
ਠੀਕ।
ਮੇਰੀ ਗੱਲ ਸੁਣੀ ਪੁੱਤ, ਇੱਕ ਵਾਰੀ ਨਾਨੀ ਨੂੰ ਪੁੱਛਾਂ, ਨਾਨੀ ਮੈਨੂੰ ਲੜੂਗੀ।
ਠੀਕ।
ਨਾਨੀ ਨੂੰ ਪੁੱਛ ਲਓ, ਕਹੇ ਨਾਨੀ ਵੀ ਅਸੀਂ ਏਸੀ ਲਵਾ ਲਈਏ, ਜਾਂ ਭੱਜ ਕੇ ਪੁੱਛ।
ਠੀਕ। ਨਾਨੀ, ਅਸੀਂ ਮਾਮੀ ਤੋਂ ਏਸੀ ਲਵਾ ਲਈਏ?
ਤੇਰੀ ਮਾਮੀ ਨੂੰ ਉਰੇ ਭੇਜ ਮੇਰੇ ਕੋਲ, ਰਿਮੋਟ ਲੈ ਜੂਗੀ ਮੈਥੋਂ।
ਖੁਸ਼ੀ ਕੀ ਕਹਿੰਦੇ ਪੁੱਤ ਨਾਨੀ ਮੰਮਾ?
ਮਾਮੀ, ਉਹਨਾਂ ਨੇ ਕਿਹਾ ਵੀ ਉਹ ਤੁਹਾਨੂੰ ਨਾ ਉਹਨਾਂ ਨੇ ਸੱਦਿਆ, ਤੁਹਾਨੂੰ ਉਹ ਰਿਮੋਟ ਦੇਣਗੇ।
ਠੀਕ ਹੈ ਪੁੱਤ, ਮੈਂ ਫੜ ਲਿਆ ਮੈਂ ਰਿਮੋਟ, ਤੁਸੀਂ ਬੈਠੋ ਅੰਦਰ।
ਜਸ਼ਨ, ਮੈਂ ਤੈਨੂੰ ਕਿਹਾ ਸੀਗਾ ਤੂੰ ਬਾਹਲਾ ਮੂੰਹ ਜੇ ਨਾ ਲਾ, ਏਸੀ ਕੀ ਐਵੇਂ ਹੀ ਲੱਗਦੇ ਹੈਗੇ? ਬਿੱਲ ਆਉਂਦਾ ਏਸੀ ਦਾ ਵੀ। ਇਹਨੇ ਤਾਂ ਦੋ ਦਿਨਾਂ ਚ ਤਬਾਹੀ ਲਿਆਤੀ, ਇਹ ਹੱਲਣਗੇ ਫਿਰ ਇੱਥੋਂ।
ਮੰਮੀ ਮੇਰਾ ਤਾਂ ਨਾ ਇਹ ਵਿਹਾਰ ਕਰਨ ਨੂੰ ਜੀ ਨਹੀਂ ਕਰਦਾ ਵੀ ਮੈਂ ਉਹਨਾਂ ਨਾਲ ਐ ਕਰਾਂ ਛੋਟੇ ਬੱਚਾ ਨਾ, ਪਰ ਚਲੋ ਜੇ ਤੁਸੀਂ ਕਹਿਣੇ ਹੋ ਫਿਰ ਮੈਂ ਤਾਂ ਕੀ ਕਰਨਾ ਹਨਾ, ਮੈਂ ਨਹੀਂ ਲਾ
ਏਸੀ ਲਾਈ ਨਾ, ਏਸੀ ਬੰਦ ਕਰ ਦੇ।
ਮੈਂ ਤਾਂ ਲਾਇਆ ਹੀ ਨਹੀਂ। ਚੱਲ ਮੰਮੀ ਕੋਈ ਨਾ, ਮੈਂ ਨਹੀਂ ਲਾ ਕੇ ਦਿੰਦੀ।
ਬਸ ਲਾਈ ਨਾ, ਲਾਈ ਨਾ, ਕਹਦੇ ਇੱਥੇ ਇੱਧਰ ਉੱਧਰ ਰਿਮੋਟ ਹੀ ਗਮਾਚ ਗਿਆ ਕਹਦੇ।
ਠੀਕ ਹੈ ਮੰਮੀ।
ਖੁਸ਼ੀ, ਤੁਸੀਂ ਤਾਂ ਮੰਮੀ ਦੀ ਗੱਲ ਸੱਚੀ ਹੈ ਪੁੱਤ, ਕਿਵੇਂ ਗੰਦ ਪਾਉਣ ਲੱਗ ਗਏ। ਐਵੇਂ ਥੋੜੀ ਕਰਦੇ ਹੁੰਦੇ ਨੇ, ਨਾਲ ਤਾਂ ਬੈੱਡ ਖਰਾਬ ਹੋ ਗਿਆ, ਮੈਂ ਕਿੰਨੀ ਸੋਹਣੀ ਸੈਟਿੰਗ ਕਰਕੇ ਗਈ ਸੀ। ਐ ਨਹੀਂ ਕਰਦੇ ਹੁੰਦੇ ਪੁੱਤ।
ਮੰਮੀ, ਤੁਸੀਂ ਰਿਮੋਟ ਲੈ ਆਏ, ਹੁਣ ਲਾ ਦਿਓ ਏਸੀ, ਗਰਮੀ ਵਾਲੀ ਆ।
ਉੱਤੇ ਏਸੀ ਲਾਏ ਤੋਂ ਬਿੱਲ ਬਹੁਤ ਆਉਂਦਾ, ਆਪਣੇ ਬਾਹਰ ਇੰਨੀ ਤਾਂ ਸੋਹਣੀ ਹਵਾ ਚੱਲਦੀ ਸੀਗੀ, ਤੁਸੀਂ ਉੱਥੇ ਖੇਡ ਲਓ ਨਾ ਬਾਹਰ। ਨਾਲੇ ਇੱਕ ਗੱਲ ਹੋਰ ਆ ਪੁੱਤ, ਉੱਥੇ ਕਿਹੜਾ ਤੁਸੀਂ ਏਸੀ 'ਚ ਹੀ ਰਹਿੰਦੇ ਹੋ? ਤੁਹਾਡੇ ਘਰੇ ਕਿਹੜਾ ਏਸੀ ਹੈ ਹਨਾ, ਵੀ ਤੁਹਾਨੂੰ ਆਦਤ ਪੈ ਗਈ, ਉੱਥੇ ਵੀ ਤੁਸੀਂ ਬਿਨਾਂ ਏਸੀ ਤੋਂ ਹੀ ਰਹਿੰਦੇ ਹੋ ਬੇਟੇ। ਚੱਲ ਖੇਡ ਲਓ, ਪਰ ਐਵੇਂ ਗੰਦ ਨਾ ਪਾਓ, ਠੀਕ ਹੈ? ਉਹ ਵੀ ਸੈਟਿੰਗ ਕਰ ਦਿਓ ਪਹਿਲਾਂ।
ਮਾਮੀ, ਤੁਸੀਂ ਮੇਰੇ ਮਾਮੂ ਤੋਂ
ਕੀ ਖਾਣਾ ਪੁੱਤ? ਅੱਛਾ ਚੱਲ ਪੁੱਤ, ਕੋਈ ਨਾ, ਮੈਂ ਤੇਰੇ ਮਾਮੂ ਨੂੰ ਫੋਨ ਕਰ ਦੂੰਗੀ, ਮੰਗਵਾ ਦੂੰਗੀ, ਠੀਕ ਹੈ?
ਕੀ ਕਹਿੰਦੇ ਜਸ਼ਨ?
ਮੰਮੀ, ਬੱਚੇ ਐ ਕਹਿੰਦੇ ਸੀ ਵੀ ਸਾਨੂੰ ਟਿੱਕੀ ਮੰਗਾ ਦਿਓ ਖਾਣ ਵਾਸਤੇ।
ਜਿਹੜਾ ਕੁਛ ਜਿਹੜਾ ਕੁਛ ਘਰੇ ਬਣਿਆ ਨਾ, ਉਹੀ ਦੇ ਦੀ ਇਹਨਾਂ ਨੂੰ। ਆਈ ਕਿੰਨੇ ਕੁ ਪੂਰੀ ਆ ਜਾਂਦੇ, ਉੱਥੇ ਰੋਜ਼ ਹੀ ਖਾਂਦੀਆਂ ਹੁੰਦੀਆਂ ਸੀਗੀਆਂ ਗੋਲ ਗੱਪੇ। ਜਿਹੜਾ ਕੁਛ ਘਰੇ ਬਣਦਾ ਨਾ, ਉਹ ਦੇ ਦੀ। ਅੱਜ ਤਾਂ ਇਹ ਉਹ ਬੁਰਾ ਕਰ ਦੇਣਗੀਆਂ।
ਖੁਸ਼ੀ, ਲਾਇਆ ਨਹੀਂ ਏਸੀ ਪੁੱਤ ਫਿਰ?
ਮੰਮਾ, ਲਾਇਆ ਨੀਗਾ ਮਾਮੀ ਨੇ। ਮਾਮੀ ਵੀ ਨਾਨੀ ਦੇ ਮਗਰ ਲੱਗ ਕੇ ਉਹ ਕਰਦੇ ਨੇਗੇ ਤੇ ਨਾ ਸਾਨੂੰ ਏਸੀ ਨੀ ਲਾ ਕੇ ਦਿੱਤਾ ਤੇ ਸਾਨੂੰ ਕਹਿੰਦੇ ਵੀ ਤੁਸੀਂ ਉੱਥੇ ਕਿਹੜਾ ਏਸੀ 'ਚ ਰਹਿੰਦੇ ਹੋ।
ਐਂ ਕਹਿੰਦੇ ਸੀ? ਐਂ ਨਹੀਂ ਨਾ ਕਰਦੇ ਪੁੱਤ, ਉਹ ਕਿਹੜਾ ਤੇਰੀ ਆਪਣੀ ਸਕੀ ਨਾਨੀ ਹੈ ਤੇਰੀ, ਤਾਂ ਨਹੀਂ ਕਰਦੇ। ਜੇ ਤੇਰੀ ਸਕੀ ਨਾਨਾ ਨਾਨੀ ਹੁੰਦੇ ਪੁੱਤ, ਨਾਲੇ ਮੇਰਾ ਮੋਹ ਕਰਦੇ ਨਾਲੇ ਸੋਡਾ ਕਰਦੇ। ਮੈਨੂੰ ਕਿਹੜਾ ਪੁੱਤ ਚੱਜ ਨਾਲ ਬੁਲਾਇਆ ਹੈਗਾ? ਤੇਰਾ ਚਾਹ ਫੜਾ ਕੇ ਮੁੜ ਕੇ ਤੇਰੀ ਮਾਮੀ ਨਾ ਨਾਨੀ ਨਾ ਤੇਰਾ ਮਾਮਾ ਜੀ ਕੋਈ ਵੀ ਨਹੀਂ ਮੇਰੇ ਕੋਲੇ ਆਇਆ, ਮੈਂ ਤਾਂ ਇਕੱਲੀ ਬੈਠੀ।
ਮੰਮਾ, ਤੇ ਨਾਲੇ ਤੁਹਾਨੂੰ ਇੱਕ ਗੱਲ ਹੋਰ ਦੱਸਾਂ?
ਹਾਂ ਪੁੱਤ।
ਹਨਾ, ਅਸੀਂ ਨਾ ਮਾਮੀ ਤੋਂ ਚੀਜ਼ੀ ਮੰਗੀ ਸੀ ਤੇ ਨਾਨੀ ਨੇ ਨਾ ਉਹਨੂੰ ਵੀ ਮਨਾ ਕਰਤਾ।
ਚੱਲ ਕੋਈ ਨਹੀਂ ਪੁੱਤ।
ਮੰਮਾ, ਚੱਲੀਏ ਆਪਾਂ, ਜੀ ਨਹੀਂ ਕਰਦਾ ਇੱਥੇ ਰਹਿਣ ਦਾ।
ਬਸ ਅੱਜ ਦਾ ਦਿਨ ਰਹਿ ਲਈਏ ਪੁੱਤ, ਆਪਾਂ ਚੱਲਾਂਗੇ। ਮੇਰੀ ਨਾ ਇੱਥੇ ਇੱਕ ਫਰੈਂਡ ਹੈ, ਮੈਂ ਉਹਨੂੰ ਮਿਲ ਆਵਾਂ, ਫਿਰ ਆਪਾਂ ਚੱਲਾਂਗੇ ਕੱਲ, ਠੀਕ ਹੈ?
ਠੀਕ ਹੈ।
ਜੇ ਤੁਸੀਂ ਉਹਨਾਂ ਦੇ ਘਰੇ ਗਏ ਮੇਰੇ ਨਾਲ, ਉਹ ਤਾਂ ਬਹੁਤ ਪਿਆਰ ਕਰਦੀ ਹੈ ਮੇਰੀ ਫਰੈਂਡ। ਮੈਂ ਉਹਨਾਂ ਕੋਲ ਜਾਇਆ, ਮੈਂ ਆਪਾਂ ਫਿਰ ਚੱਲਦੇ ਹਾਂ, ਠੀਕ ਹੈ ਬੇਟਾ?
ਮੂਰਤੀ ਬਾਗੀ ਉਹ ਦੀਂਦੀ ਨਹੀਂ, ਜਵਾਕ ਜੇ ਕਿੱਧਰ ਗਏ?
ਉਹ ਨਾ ਜੀ ਦੂਜੇ ਘਰੇ ਗਏ ਹੋਏ ਆਪਣੇ ਤਾਏ ਕੇ। ਦੀਦੀ ਕਹਿੰਦੀ ਵੀ ਚੱਲ ਮੈਂ ਜਾ ਆਵਾਂ। ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ, ਹੁਣ ਤਾਂ ਮੰਮੀ ਲੜਨਗੇ ਮੇਰੇ ਨਾਲ।
ਹੂੰ ਹੂੰ
ਬੱਚੇ ਨਾ ਆਪਣੇ ਖੁਸ਼ੀ ਵਰਗੇ ਕਹਿੰਦੇ ਵੀ ਟਿੱਕੀ ਤੇ ਵੀ ਗੋਲ ਗੱਪੇ ਲਿਆ ਦੋ ਮਾਮੀ, ਤੇ ਮੰਮੀ ਲੜਨ ਲੱਗ ਗਈ।
ਫਿਰ ਕੀ ਆ, ਫੋਨ ਮਾਰ ਦਿੰਦੇ, ਲੈ ਆਂਦਾ ਮੈਂ।
ਮੰਮੀ ਕਹਿੰਦੇ ਵੀ ਤੂੰ ਉਹਨਾਂ ਨੂੰ ਪੁੱਠਾ ਸੁਭਾਅ ਪਾਉਣੀ ਐ, ਵੀ ਕੀ ਲੋੜ ਐ ਐਵੇਂ ਪੈਸੇ ਖਰਚਣ ਦੀ, ਵੀ ਦੇਖਿਓ ਐ ਤਾਂ ਚੰਗਾ ਨਹੀਂ ਲੱਗਦਾ ਹੁੰਦਾ ਵੀ ਜਦੋਂ ਬੱਚਿਆਂ ਨੇ ਚੀਜ਼ ਮੰਗ ਹੀ ਲਈ, ਤੇ ਨਾਲੇ ਜੇ ਆਪਣੇ ਬੱਚੇ ਹੁੰਦੇ ਸੀ ਫੇਰ ਕਿਹੜਾ ਆਪਾਂ ਲਿਆ ਕੇ ਨਾ ਦਿੰਦੇ।
ਪੰਜਾਹ ਵਾਰੀ ਤਾਂ ਤੈਨੂੰ ਕਹਿਤਾ, ਪੰਜਾਹ ਵਾਰੀ ਤੈਨੂੰ ਕਹਿਤਾ, ਬਾਹਲਾ ਮੂੰਹ ਨਾ ਲਾਓ ਤੁਸੀਂ ਉਹਨੂੰ। ਮੈਂ ਹੀ ਵਗ ਜੰਨੀ ਉੱਠ ਕੇ, ਕੁਛ ਮਰਜ਼ੀ ਲਿਆਈ ਜਾਓ।
ਨਹੀਂ ਮੰਮੀ, ਐਂ ਕਰਨ ਵਾਲੀ ਵੀ ਕਿਹੜੀ ਗੱਲ ਐ, ਬਹਿ ਜਾਓ ਤੁਸੀਂ। ਐਂ ਕਾਹਤੋਂ ਕਰਦੇ ਹੁੰਦੇ ਤੁਸੀਂ?
ਨਹੀਂ ਫਿਰ ਸ- ਉਹ ਉਹਨਾਂ ਨੇ ਹੱਲੇ ਹੀ ਨਹੀਂ ਕਰਨਾਗਾ।
ਦੇਖ ਲਓ ਜੀ, ਮੰਮੀ ਦੀਆਂ ਹਰਕਤਾਂ ਕੋਈ ਚੰਗੀ ਗੱਲ ਹੈ ਇਹ?
ਜੇ ਸਕੀ ਭੈਣ ਨਣਦ ਹੁੰਦੀ ਨਾ ਤੇਰੀ, ਮੈਂ ਜਮਾਂ ਨਹੀਂ ਜਵਾਬ ਦਿੰਦੀ ਸੀਗੀ। ਉਹ ਕਿਹੜਾ ਸਕੀ ਹੈਗੀ ਆਪਣੀ?
ਮੰਮੀ, ਇਸੇ ਗੱਲ ਦੀ ਦੁੱਖ ਆਉਂਦਾ ਮੈਨੂੰ ਵੀ ਜੇ ਸਕੀ ਹੁੰਦੀ ਫਿਰ ਤੁਸੀਂ ਸੌ ਚੀਜ਼ ਮੰਗਾਉਂਦੇ, ਵੀ ਜੇ ਉਹ ਮਤਰੇਈ ਹੈ ਤੁਸੀਂ ਤਾਂ ਹੀ ਕਰਦੇ ਹੋ।
ਉਹਨੇ ਹੱਲਣਾ ਹੀ ਨਹੀਂ ਹੈਗਾ ਇੱਥੋਂ। ਜੇ ਹੁਣ ਤੁਸੀਂ ਖਵਾਉਣ ਲੱਗ ਗਏ ਨਾ, ਤੀਜੇ ਦਿਨ ਉਹ ਇੱਥੇ ਝੋਲਾ ਧਰੀ ਰਿਹਾ ਕਰੂਗੀ।
ਮੰਮੀ, ਇੱਕ ਗੱਲ ਫਿਰ ਤੁਸੀਂ ਮੇਰੀ ਹੋਰ ਵੀ ਸੁਣ ਲਓ, ਉਹਦਾ ਵੀ ਉਨਾ ਹੀ ਹੱਕ ਹੈ ਜਿੰਨਾ ਇਹਨਾਂ ਦਾ ਹੱਕ ਹੈ ਆਪਣੇ ਘਰ 'ਚ। ਉਹ ਵੀ ਇਸ ਘਰ ਦੀ ਧੀ ਹੈ ਤੇ ਜੇ ਉਹ ਆਪਦੇ ਆਪਦੀ ਆਈ ਤੇ ਆ ਗਈ ਨਾ, ਉਹ ਵੀ ਬਰਾਬਰ ਦਾ ਹਿੱਸਾ ਲੈ ਸਕਦੀ ਹੈ ਆਪਣੇ ਤੋਂ।
ਤੁਸੀਂ ਕਰ ਲਓ, ਮੈਂ ਹੀ ਵਗ ਜਾਂਦੀ ਹਾਂ ਇਸ ਘਰੋਂ।
ਮੈਂ ਹੀ ਵਗ ਜਾਂਦੀ ਹਾਂ, ਜਿੱਦੇ ਉਹਨੇ ਹਿੱਸਾ ਮੰਗ ਲਿਆ ਉਹਦੇ ਪਤਾ ਲੱਗੂ।
ਤੁਸੀਂ ਵਰਤੀ ਜਾਓ ਉਹਦੇ ਨਾਲ, ਤੁਸੀਂ ਵਰਤੋ ਉਹਦੇ ਨਾਲ।
ਐਂ ਥੋੜੀ ਕਰਦੇ ਹੁੰਦੇ ਜਿਵੇਂ ਤੁਸੀਂ ਕਰਦੇ ਹੋ।
ਆਈ ਨਹੀਂ, ਅੱਧੀ ਰਾਤ ਹੋਈ ਪਈ ਐ। ਲੈ ਮੈਨੂੰ ਤਾਂ ਐਂ ਸੀ ਮੈਨੂੰ ਮੋੜਨਾ ਆਊਗੀ। ਉੱਤੋਂ ਅੱਧੀ ਲੈ ਜਾਊਂਗੀ ਤਾਂ ਜਾਊਂਗੀ ਕਿਹਦੇ ਘਰੇ ਹੁਣ? ਆਈ ਨੇ, ਦੋਨਾਂ ਚ ਕੋਈ ਵੀ ਨਹੀਂ ਆਇਆਗਾ। ਚੱਲ ਆਪ ਹੀ ਵਗ ਜਾਂਦੀ ਹੈਗੀ।
ਜਿਨ੍ਹਾਂ ਦੇ ਘਰੇ ਆਪਾਂ ਜਾਂਦੇ ਹਾਂ, ਤੇਰੀ ਮਾਮੀ ਕੇ ਮੇਰੀ ਸਹੇਲੀ ਐ, ਉਹ ਇੰਨਾ ਪਿਆਰ ਕਰੂਗੀ, ਖੁਸ਼ ਹੋ ਜਾਏਗੀ ਜਾ ਕੇ। ਇਹਨਾਂ ਦੇ ਤਾਂ ਭੌਰਾ ਦਿਲ ਨਹੀਂ ਲੱਗਿਆ ਹਨਾ ਪੁੱਤ, ਮੇਰਾ ਤਾਂ ਮਨ ਦੁਖੀ ਹੋ ਗਿਆ। ਤੇ ਮੇਰੇ ਆਪਦੇ ਸਕੇ ਮਾਂ ਪਿਓ ਹੁੰਦੇ ਕੁਛ ਕਿੰਨਾ ਕਰਦੇ, ਨਾਲੇ ਮੇਰਾ ਨਾਲੇ ਤੁਹਾਡਾ ਪੁੱਤ ਆ ਜਾਂਦੇ। ਕੀ ਕਰਾਂ, ਰੱਬ ਨੇ ਮਾਂ ਪਿਓ ਮੇਰਾ ਖੋਹ ਲਿਆ ਤਾਂ ਮੈਂ ਤਾਂ ਐਂ ਕਰਦੇ ਸਾਰੇ ਜਵਾਕਾਂ ਨੂੰ ਖੁਸ਼ੀ ਹੁੰਦੀ ਆ ਵੀ ਆਪਦੇ ਨਾਨਕੇ ਜਾਈਏ, ਨਾਨਕੇ ਜਾਈਏ।
ਕੋਈ ਨਾ ਮੰਮਾ, ਰੋ ਰੋ ਨਾ ਮੰਮਾ।
ਇੱਥੇ ਆ ਕੇ ਉੱਥੇ ਮਨ ਦੁਖੀ ਹੋ ਗਿਆ। ਇੱਕ ਤਾਂ ਆਪਾਂ ਆਪਦੇ ਘਰੇ ਹੀ ਵਧੀਆ ਸੀ ਪੁੱਤ।
ਮੰਮਾ, ਤੁਸੀਂ ਰੋ ਨਾ।
ਕਿਉਂ ਤੇ ਮੰਮੀ ਕਾਹਦੇ ਵਾਸਤੇ? ਲੈ,
ਮੈਂ ਤੇ ਮੇਰੇ ਮਾਂ ਪਿਓ ਹੁੰਦੇ ਨੇ ਪਿਆਰ ਨਾ ਕਰਦੇ ਇੱਥੋਂ ਨਾ ਮੇਰੇ ਜਵਾਕਾਂ ਨੂੰ ਸਿਆਣਾ ਨਾ ਮੈਨੂੰ ਸਿਆਣਾ।
ਕੀ ਗੱਲ ਹੋ ਗਈ? ਲੈ, ਫਿਰ ਮੇਰੇ ਕੋਲੇ ਆ ਜਾਂਦੀ ਤੂੰ, ਦੱਸ।
ਤੇਰੇ ਜਾਰੀ ਘੁੱਟ ਫੜਾ ਕੇ ਮੁੜ ਕੇ ਮੇਰੇ ਕੋਈ ਨੇੜੇ ਨਹੀਂ ਆਇਆ। ਜਵਾਕ ਮੇਰੇ ਭੱਜ ਭੱਜ ਜੱਫੀਆਂ ਪਾਉਂਦੇ ਨੇ, ਇਹ ਫੜ ਕੇ ਬਾਂਹ ਪਰੇ ਕਰ ਦਿੰਦੀ ਜੇ ਮੇਰੇ ਆਪ ਦੇ ਸਕੇ ਮਾਂ ਪਿਓ ਹੁੰਦੇ।
ਕੋਈ ਨੀ, ਕੋਈ ਕੋਈ ਨੀ, ਕੋਈ ਨੀ ਫਿਰ। ਚਲ ਕੋਈ ਆ ਜਾ, ਮੇਰੇ ਕੋਲੇ ਆ ਜਾਂਦੀ, ਤੈਨੂੰ ਮੈਂ ਕਿੱਦਣ ਦੀ ਉਡੀਕਦੀ ਆਂ, ਤੂੰ ਆਉਂਦੀ ਨੀ, ਗੇੜਾ ਹੀ ਨੀ ਮਾਰਦੀ ਮੇਰੇ ਕੋਲੇ।
ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਉੱਧਰ ਚੱਲ, ਮੈਂ ਕਿਹਾ
ਆ ਜਾ ਪੁੱਤ, ਆ ਜਾ। ਹਾਏ ਹਾਏ, ਆ ਜਾ।
ਮੰਮੀ, ਨਮਸਤੇ।
ਨਮਸਤੇ ਪੁੱਤ। ਹਾਏ, ਕੀ ਖਾਣਾ ਦੱਸੋ, ਮੈਂ ਲੈ ਕੇ ਦੇ ਹੈਂ। ਇੱਧਰ ਆ ਜਾਓ, ਬਹਿ ਜਾਓ,
ਮਾੜੇ ਉਹਨਾਂ ਦੇ ਚੀਕੂ ਦੇ ਲੱਗੇ ਸੀ ਕਿ ਕਹਿੰਦੇ ਨਾਨੀ ਅਸੀਂ ਚੀਕੂ ਖਾ ਲਈਏ, ਕਹਿੰਦੇ ਪਾਸ ਨੂੰ ਤਾਂ ਘਬਰਾਹਟ ਆਉਂਦੀ ਆ।
ਬਹਿ ਜਾਓ, ਬਹਿ ਜਾਓ। ਤੂੰ ਪਹਿਲਾਂ ਚੁੱਪ ਕਰ, ਚੁੱਪ ਕਰ, ਚੁੱਪ ਕਰ, ਆਰਾਮ ਨਾਲ ਗੱਲ ਦੱਸ।
ਉਹ ਅਗਲਾ ਫਿਰ ਹੋਰ ਕਿਉਂ ਕਹਿੰਦਾ ਕਿ ਦੀਦੀ ਵੀ ਜੇ ਆਪਦੇ ਮਾਂ ਪਿਓ ਹੋਣ।
ਫਿਰ ਅਸੀਂ ਤਾਂ ਹੈਗੇ ਆ, ਤੈਨੂੰ ਪਤਾ ਤਾਂ ਹੈਗਾ ਸੀਗਾ ਵੀ ਮੈਂ।
ਤਾਂ ਇਹ ਤਾਂ ਮੈਨੂੰ ਲੈ ਕੇ ਆਈ ਹਾਂ। ਮੈਂ ਕਿਹਾ ਉੱਧਰ ਚੱਲ ਪੁੱਤ, ਉਹ ਤੇਰੀ ਮਾਮੀ ਤੁਹਾਡਾ ਵਾਧੂ ਪਿਆਰ ਕਰੂਗੀ।
ਮੈਂ ਦੱਸ ਕੀ ਖਾਣਾ, ਦੱਸੋ ਕੀ ਖਾਉਂਗੀ ਆ?
ਮੈਂ ਕਿਹਾ ਜਿਹੜਾ ਕੁਛ ਖਾਣਾ ਉਹ ਖਾ ਲਿਓ।
ਹੈਂ ਹੈਲਥ
ਕੁਛ ਨੀ। ਕਹਿੰਦੇ ਹਰ ਇੱਕ ਦੇ ਬੱਚੇ ਨਾਨਕੇ ਜਾਂਦੇ ਆ, ਕਹਿੰਦੇ ਮੰਮੀ ਅਸੀਂ ਵੀ ਜਾਣਾ, ਨਾ ਤਾਂ ਫੋਨ ਕਰਿਆ ਛੁੱਟੀਆਂ।
ਤੂੰ ਪਹਿਲਾਂ ਚੁੱਪ ਕਰ, ਚੁੱਪ ਕਰ, ਜਵਾਕਾਂ ਦੇ ਅਸਰ ਪੈਂਦਾ ਇਹ ਗੱਲਾਂ ਦਾ। ਚੁੱਪ ਕਰ, ਦੱਸ ਕੀ ਖਾਉਂਗੀ ਆ, ਉਹੀ ਕੁਛ ਬਣਾ ਦੂੰ।
ਹੁਣ ਦੱਸ ਦੇ ਪੁੱਤ ਕੀ ਖਾਣਾ ਹੈ? ਤਾਂ ਮਾਮੀ ਬਾਹਲਾ ਪਿਆਰ ਕਰਦੀ ਹੈ ਤੁਹਾਡਾ ਪੁੱਤ।
ਦੱਸੋ ਕੀ ਖਾਣਾ ਹੈ?
ਮੰਮਾ
ਮੰਮਾ, ਮੰਮਾ, ਤੁਸੀਂ ਚੁੱਪ ਕਰ ਜਾਓ।
ਚੁੱਪ ਕਰ।
ਜਦ ਰੱਬ ਕਿਸੇ ਦੇ ਮਾਂ ਪਿਓ ਨਾ ਕਹੇ।
ਬਸ।
ਵੀ ਆ ਇਹ ਮਾੜਾ ਮੋਟਾ ਤਾਂ ਸੋਚਣਾ ਚਾਹੀਦਾ ਕਦੇ ਦੀਦੀ, ਉਹਨੂੰ ਵੀ ਲੋੜ ਪੈ ਸਕਦੀ ਹੈ ਧੀ ਦੀ ਕਦੇ।
ਬਸ ਇਮੋਸ਼ਨਲ ਹੋ ਗਈ।
ਮੈਂ ਵੀ ਗਰੀਬਣੀ ਧੀ ਵੀ ਨਾ ਕੰਮ ਆ ਜਾਊਂਗੀ
ਇਹ ਤਾਂ ਹੈਗਾ ਹੀ ਹੈ, ਕੰਮ ਆ ਸਕਦੀ ਹੈ, ਇਸ ਚ ਤਾਂ ਕੀ ਹੈ, ਬੰਦਾ ਦਾ ਕੋਈ ਪਤਾ ਲੱਗਦਾ ਕਿਹੜੇ ਵੇਲੇ ਕੰਮ ਆ ਜਾਏ।
ਨਾ। ਉਹਨੂੰ ਮੇਰੇ ਭਰਾ ਨੂੰ ਵੀ ਮਗਰ ਲਾ ਲਿਆ, ਮੇਰੀ ਭਰਜਾਈ ਨੂੰ ਵੀ ਮਗਰ ਲਾ ਲਿਆ।
ਕੋਈ ਨੀ।
ਉਹ ਤਾਂ ਛੋੜ ਚੱਲ, ਵਿਚਾਰੇ ਡਰਦੇ ਨਹੀਂ ਭਾਈ, ਜਦੋਂ ਸਾਰਾ ਕੁਛ ਉਹਦੇ ਹੱਥ ਮੱਥੇ ਆ ਮੇਰੀ ਮਾਂ ਦੇ, ਕੀ ਕਰਨ ਉਹ।
ਹੂੰ,
ਉਹ ਤਾਂ ਬਥੇਰਾ ਕਰਦੀ ਸੀ ਮੇਰੀ ਭਰਜਾਈ ਤਾਂ।
ਕੋਈ ਨੀ, ਕੋਈ ਨੀ, ਚੁੱਪ।
ਡਰਦੇ ਆ ਉਹ ਤਾਂ, ਭਰਾ ਭਰਜਾਈ ਬੋਲ ਨਹੀਂ ਸਕਦੇ ਗੇ।
ਲੈ ਤੁਸੀਂ ਬੈਠੋ, ਮੈਂ ਲਿਆਉਣੀ ਪਾਣੀ ਤੁਹਾਨੂੰ। ਕੀ ਠੰਡਾ ਪੀਓਗੇ ਕਿ ਚਾਹ ਪੀਓਗੇ ਪੁੱਤ?
ਪਾਣੀ ਲਿਆ ਦੋ। ਹਨਾ ਖੁਸ਼ੀ, ਦੇਖ ਕਿੰਨੇ ਚੰਗੇ ਨੇ ਤੇ ਕਿੰਨਾ ਪਿਆਰ ਕਰਦੇ ਆ, ਹਨਾ?
ਹਾਂਜੀ ਮੰਮਾ।
ਹਾਂ, ਤੁਸੀਂ ਆਪਾਂ ਅੱਜ ਦਾ ਦਿਨ ਵਧੀਆ ਇੱਥੇ ਆਪਾਂ ਮਾਮੀ ਕੋਲੇ ਰਵਾਂਗੇ, ਗੱਲਾਂ ਬਾਤਾਂ ਕਰਾਂਗੇ, ਹਨਾ? ਸੁਬਾਹ ਆਪਾਂ ਚਲੇ ਜਾਵਾਂਗੇ।
ਠੀਕ ਹੈ ਮੰਮਾ।
ਹਾਂ, ਤੁਸੀਂ ਹੁਣ ਜਿੰਨਾ ਮਰਜ਼ੀ ਖੇਲ ਲਓ, ਚੌੜ ਕਰੋ, ਕੁਛ ਮਰਜ਼ੀ ਚੱਕ ਕੇ ਖਾਓ। ਇਹ ਮਾਮੀ ਕੁਛ ਨਹੀਂ ਕਹਿੰਦੇ ਕਿ ਬੇਟਾ ਜਿੱਦਾਂ ਤੁਹਾਨੂੰ ਜੀ ਕਰਦਾ। ਏਸੀ ਵੀ ਲੱਗਿਆ ਇਹਨਾਂ ਦੇ, ਏਸੀ ਲਾ ਕੇ ਪੈ ਜਾਓ, ਤਾਂ ਵੀ ਨਹੀਂ ਕੁਛ ਕਹਿੰਦੇਗੇ। ਜਿਵੇਂ ਜੀ ਕਰਦਾ, ਜਿਵੇਂ ਆਪਣਾ ਉੱਥੇ ਘਰ ਹੈ, ਉੱਥੇ ਖੇਲਦੇ ਹੋ, ਚੌੜ ਕਰਦੇ ਹੋ, ਇੱਥੇ ਵੀ ਕਰ ਸਕਦੇ ਹੋ ਬੇਟੇ, ਠੀਕ ਹੈ?
ਠੀਕ ਹੈ ਮੰਮਾ।
ਲੈ ਪੁੱਤ, ਠੰਡਾ ਪੀ ਲਓ। ਜਿੱਥੇ ਮਰਜ਼ੀ ਖੇਡੋ, ਚੰਗਾ? ਏਸੀ ਲਾ ਦਿੰਨੀ ਆ ਮੈਂ, ਉੱਥੇ ਖੇਡ ਲਿਓ। ਲੈ ਪੁੱਤ, ਠੰਡਾ ਪੀ ਲਓ। ਜਿੱਥੇ ਮਰਜ਼ੀ ਖੇਡੋ, ਚੰਗਾ? ਏਸੀ ਲਾ ਦਿੰਨੀ ਆ ਮੈਂ, ਉੱਥੇ ਖੇਡ ਲਿਓ। ਕੀ ਖਾਓਗੇ ਬੇਟੇ?
ਮੰਮੀ, ਕੁਛ ਮਰਜ਼ੀ ਮੰਗਾ ਲਓ।
ਮੈਂ ਮਾਮੇ ਨੂੰ ਫੋਨ ਕਰਦੀ ਆ, ਉਹ ਆਉਂਦੇ ਹੋਏ ਲੈ ਕੇ ਆਉਣਗੇ। ਅੱਛਾ।
ਠੀਕ ਹੈ ਮੰਮਾ।
ਹੁਣ
ਉੱਥੇ ਉਹਨਾਂ ਦੇ ਚੀਕੂ ਲੱਗੇ ਸੀਗੇ ਤੇ ਚੀਕੂ ਨਹੀਂ ਤੋੜਨ ਦਿੱਤੇ, ਚੀਕੂ ਹੀ ਮੰਗਾ ਦੇ, ਖਾ ਲੈਣਗੇ, ਇਹਨਾਂ ਦਾ ਜੀ ਕਰਦਾ ਹੋਊਗਾ ਜਵਾਕਾਂ ਦਾ, ਹਨਾ ਪੁੱਤ?
ਹੂੰ ਚੀਕੂ ਮੰਗਵਾ ਦਾਂਗੇ। ਚੰਗਾ, ਮੰਗਵਾ ਫੋਨ ਕਰ ਦਿੰਦੀ ਹਾਂ।
ਹਾਂਜੀ ਮੰਮਾ।
ਫੋਨ ਕਰਦੇ ਵੀਰੇ ਨੂੰ।
ਕੋਈ ਨੀ ਫੋਨ। ਹੈਲੋ, ਆ ਤੁਸੀਂ ਛੇਤੀ ਆ ਜਿਓ, ਨਾਲੇ ਬੱਚਿਆਂ ਵਾਸਤੇ ਨਾ ਆਈਸਕ੍ਰੀਮ ਲੈ ਆਈਓ, ਨਾਲੇ ਚੀਕੂ ਲੈ ਆਈਓ, ਬੱਚੇ ਚੀਕੂ ਚੀਕੂ ਕਰੀ ਜਾਂਦੇ ਨੇ। ਤੇ ਕੌਣ ਆ ਮੂਰਤੀ ਦੀਦੀ ਆਈ ਹੈ ਆਪਣੇ, ਬੱਚੇ ਵੀ ਨਾਲ ਆਏ ਨੇਗੇ। ਜਲਦੀ ਆ ਜਿਓ ਮਾੜਾ ਜਿਹਾ। ਅੱਛਾ, ਠੀਕ ਹੈ। ਨਾ ਮੈਂ ਤਾਂ ਹੁਣ ਸਾਰਾ ਕੁਝ ਬਣਾ ਦਿੰਦੀ ਹੈਗੀ। ਆ ਸਬਜ਼ੀ ਬਣੀ ਬਣੀ ਜਾਂਦੀ ਹੈਗੀ, ਮੈਂ ਤਾਂ ਹੁਣ ਬਣਾ ਦੂੰਗੀ, ਆਟਾ ਉਟਾ ਗੁੰਨ ਦਿੰਦੀ ਆ, ਪੂਰੀ ਰਲਾ ਦੂੰਗੀ।
ਰੁਮ ਰੁਮ, ਮਜ਼ਾ ਆਇਆ। ਰੁਮ ਰੁਮ।
ਹੈਲੋ ਜਸ਼ਨ, ਭਾਈ ਮਨ ਬਾਹਲਾ ਦੁਖੀ ਹੋਇਆ ਤੇ ਤੂੰ ਤਾਂ ਬਥੇਰੀ ਵਧੀਆ ਸੀਗੀ, ਤੂੰ ਆਪਦੀ ਮੰਮੀ ਦੇ ਮਗਰ ਲੱਗ ਕੇ ਕਿਉਂ ਐਂ ਕਰਿਆ ਬੱਚਿਆਂ ਨਾਲ? ਪਤਾ ਕਿੰਨਾ ਰੋਈ ਜਾਂਦੇ ਸੀਗੇ ਉਹ। ਮੇਰਾ ਤਾਂ ਇੰਨਾ ਮਨ ਦੁਖੀ ਹੈ ਜਿੰਨਾ ਵੀ ਕਹਿ ਦੇ। ਉਹ ਹੁਣ ਇੱਥੋਂ ਤਾਂ ਤੁਰ ਪਏ ਪਈ, ਮੇਰਾ ਜੀ ਨਹੀਂ ਕਰਦਾ ਸੀ ਤੋਰਨ ਨੂੰ, ਪਰ ਉਹ ਫਿਰ ਬਾਹਲਾ ਕਰਨ ਲੱਗ ਗਈ ਕਿ ਮੂਰਤੀ ਕਹਿੰਦੀ ਵੀ ਉਹ ਨਾ ਕੁਛ ਕਹੇ, ਮੇਰੀ ਮੰਮੀ ਨਾ ਕੁਛ ਕਹੇ, ਮੇਰੀ ਮੰਮੀ ਨਾ ਕੁਛ ਕਹੇ। ਤੇ ਤੂੰ ਤਾਂ ਆਪਦੀ ਮੰਮੀ ਨੂੰ ਸਮਝਾਉਣਾ ਸੀ, ਆਪਦੀ ਮੰਮੀ ਨੂੰ ਤਾਂ ਦੱਸਣਾ ਦੇ ਵੀ ਅਹ ਆਂਟੀ ਦਾ ਫੋਨ ਆਇਆ ਸੀ। ਮੂਰਤੀ ਦੀ ਕਿੰਨਾ ਰੋਂਦੀ ਸੀ, ਉਹਦਾ ਕਿਹੜਾ ਇਸ ਘਰ 'ਚ ਹੱਕ ਨਹੀਂ ਹੈਗਾ। ਫੇਰ ਕੀ ਹੋ ਗਿਆ ਜੇ ਮਤੇਰ ਮਾਂ ਹੈ ਤਾਂ, ਮਤਲਬ ਮਤੇਰ ਮਾਮਾ ਇੰਨਾ ਤਾਂ ਨਹੀਂ ਉਹ ਕਰਦੀਆਂ ਹੁੰਦੀਆਂ, ਇੱਕ ਦਿਨ ਵੀ ਨਾ ਕੱਟਣ ਦਿੱਤਾ ਉਹਨਾਂ ਨੂੰ ਤੁਸੀਂ। ਤੂੰ ਭਾਈ ਹੁਣ ਉਹਨਾਂ ਦੀ ਚੰਗੀ ਦੇਖਭਾਲ ਕਰ ਲਈ, ਹੁਣ ਇਧਰੋਂ ਤਾਂ ਵਗ ਗਈ ਸੀ। ਠੀਕ ਹੈ, ਚੰਗਾ।
ਆ ਗਈਆਂ ਮਹਾਰਾਣੀਆਂ ਫਿਰ ਤੁਰੀਆਂ ਆਉਂਦੀਆਂ ਆਈਆਂ।
ਜਾਏ ਦੀਦੀ?
ਹਾਂਜੀ ਜਾਏ।
ਅੱਛਾ ਬੈਠੋ ਪੁੱਤ, ਇੱਧਰ ਆ ਕੇ ਬੈਠੋ।
ਰੱਖਿਆ ਨੀ ਉਹਨਾਂ ਨੇ ਜਿਨ੍ਹਾਂ ਦੇ ਗਈਆਂ ਸੀਗੀਆਂ ਸੀ, ਬਾਹਲਾ ਹੇਜ ਦਿਖਾਉਂਦੀਆਂ ਸੀਗੀਆਂ।
ਮੰਮੀ ਤੁਸੀਂ ਜਮੀ ਹੱਦ ਕਰਦੇ ਹੋ। ਜੇ ਤੁਸੀਂ ਮੈਨੂੰ ਕਹੋਗੇ ਵੀ ਮੇਰੇ ਮੂਹਰੇ ਬੋਲਦੀ ਹੈ, ਇਹ ਰਾਤ ਨੂੰ ਕਿਹਦੇ ਰਹਿੰਦੀਆਂ ਹੁਣ?
ਵੀ ਉਹ ਤਾਂ ਬਾਹਲਾ ਹੇਜ ਜਿਹਾ ਦਿਖਾਉਂਦੀ ਸੀ ਨਾ ਉਹ।
ਹੇਸ ਤਾਂ ਮੰਮੀ ਹੁੰਦਾ ਹੀ ਹੈ, ਧੀਆਂ ਨੂੰ ਤਾਂ ਪੇਕਿਆਂ ਦੇ ਸਾਰੇ ਘਰ ਇੱਕੋ ਜਿਹੇ ਹੁੰਦੇ ਨੇ। ਤੁਸੀਂ ਤਾਂ ਹੱਦ ਕਰਦੇ ਹੋ, ਜਦੋਂ ਦੇ ਇਹ ਆਏ ਨੇ ਤੁਸੀਂ ਐਂ ਕਰੀ ਜਾਂਦੇ ਹੋ। ਸਗੋਂ ਤੇ ਤੁਸੀਂ ਮੈਨੂੰ ਵੀ ਮਗਰ ਲਾ ਲਿਆ ਵੀ ਤੂੰ ਵੀ ਇਹਨਾਂ ਦਾ ਪਿਆਰ ਨਹੀਂ ਕਰਨਾ। ਇਹ ਮੰਮੀ ਕੋਈ ਚੰਗੀਆਂ ਗੱਲਾਂ ਨਹੀਂ। ਜੇ ਤੁਹਾਡੀ ਆਪਦੀ ਧੀ ਹੁੰਦੀ ਤੁਸੀਂ ਮੈਨੂੰ ਐਂ ਕਰਨ ਦੇ ਦਿੰਦੇ? ਹੁਣ ਤੁਸੀਂ ਮੈਨੂੰ ਮਗਰ ਲਾਇਆ ਵੀ ਇਹਨਾਂ ਦਾ ਪਿਆਰ ਨਹੀਂ ਕਰਨਾ, ਇਹਨਾਂ ਨੂੰ ਚੰਗੇ ਮੂੰਹ ਬੁਲਾਉਣਾ ਨਹੀਂ, ਤੁਸੀਂ ਸਿੱਧੇ ਮੂੰਹ, ਤੇ ਹੁਣ ਤੁਸੀਂ ਕਿੰਨੀਆਂ ਪੁੱਠੀਆਂ ਮੱਤਾਂ ਦੇਈ ਜਾਂਦੇ ਹੋ ਮੈਨੂੰ।
ਹੋਰ ਐ ਨਹੀਂ ਕਰਦੇ ਹੁੰਦੇ।
ਗਈਆਂ ਤਾਂ ਬਾਹਲੀ ਹੇਜ ਨਾਲ ਸੀ।
ਨਹੀਂ ਹੇਜ ਨਾ ਗਈਆਂ ਸੀ ਮੰਮੀ।
ਹੇਜ ਨਾਲ ਤਾਂ ਗਈਆਂ ਸੀ ਮੰਮੀ, ਇਹਦਾ ਮਤਲਬ ਇਹ ਨਹੀਂ ਵੀ ਮੈਂ ਜਵਾਬ ਨਹੀਂ ਦੇਣ ਜਾਣਦੀ। ਮੇਰਾ ਹਿੱਸਾ ਤਾਂ ਨਹੀਂ ਕਿੱਧਰ ਗਿਆ? ਮੇਰੀ ਮਾਈ ਤੂੰ ਮਤੇਰ ਹੈ ਨਾ, ਮੇਰਾ ਹਿੱਸਾ ਤਾਂ ਇਸ ਘਰ 'ਚ ਹੈਗਾ ਹੈ, ਮੈਂ ਕਦੋਂ ਲੈ ਸਕਦੀ ਹਾਂ? ਜੇ ਮੈਂ ਨਰਮ ਹੈ ਤਾਂ ਤੂੰ ਫਾਇਦਾ ਬਾਹਲਾ ਉਠਾਉਂਦੀ ਹੈ। ਮੈਂ ਕਹਿੰਦੀ ਵੀ ਚੱਲ ਕੋਈ ਨਹੀਂ, ਇਹ ਵੀ ਮੇਰੇ ਭਰਾ ਭਰਜਾਈ ਨੇ, ਤੂੰ ਮੇਰੀ ਮਾਵਾਂ ਵਰਗੀ ਹੈ। ਮਾੜਾ ਜੀ ਮੈਨੂੰ ਕਹਿਣਾ ਪਊਗਾ ਉੱਥੇ, ਫਿਰ ਤੂੰ ਸੋਚ ਲਈ, ਨਾਲੇ ਤੇਰਾ ਪੁੱਤ ਕਿੱਥੇ ਰਹੂ, ਨਾਲੇ ਤੇਰੀ ਨੂੰਹ, ਨਾਲੇ ਤੂੰ ਰਹਿ ਲਈ। ਮੇਰੇ ਪਿਓ ਦਾ ਹਿੱਸਾ ਨਿਕਲ ਗਿਆ।
ਐਂ ਨਹੀਂ ਹੁੰਦਾ ਮੰਮੀ ਜਿਵੇਂ ਤੁਸੀਂ ਕਰਦੇ ਹੋ। ਤੁਸੀਂ ਜਮੀ ਨਹੀਂ ਕੁਛ ਕਹਿੰਦੇ ਜੀ ਮੰਮੀ ਨੂੰ।
ਐ ਨਹੀਂ ਕਰਦੇ ਹੁੰਦੇ ਬੀਬੀ।
ਐਂ ਥੋੜੇ ਹੁੰਦਾ, ਲੋਕ ਕੀ ਕਹਿਣਗੇ?
ਹੋਰ ਕੀ ਹੋ ਗਿਆ? ਐ ਨਹੀਂ ਕਰਦੇ ਹੁੰਦੇ, ਉਹ ਕਿਹੜਾ ਰੋਜ਼ ਆਉਂਦੇ ਨੇ।
ਮੈਂ ਮੈਂ ਤਾਂ ਆਖਿਆ ਕਿਤੇ ਪੁੱਤ ਜਿਹੜੀਆਂ ਢਿੱਡੋਂ ਜੰਮੀਆਂ ਨੇ ਉਹੀ ਧੀਆਂ ਹੁੰਦੀਆਂ ਨੇ। ਮੈਨੂੰ ਨੀ ਪਤਾ ਸੀ ਕਿ ਮੈਨੂੰ ਮਾਫ ਕਰ ਦੇ ਪੁੱਤ, ਤੂੰ ਵੀ ਮੇਰੀ ਧੀ ਹੈਗੀ। ਮਾਫ ਕਰ ਦੇ ਮੂਰਤੀ ਪੁੱਤ, ਤੂੰ ਵੀ ਮੇਰੀ ਧੀ ਹੈਗੀ।
ਤੇਰੇ ਆਪਦੇ।
ਐ ਨਹੀਂ ਹੁੰਦਾ ਮੰਮੀ, ਜੇ ਹੁਣ ਤੁਸੀਂ ਤੁਹਾਨੂੰ ਮਾਂ ਬਣਾ ਕੇ ਲਿਆਏ ਸੀਗੇ ਪਾਪਾ ਇਸ ਘਰ 'ਚ, ਤੇ ਹੁਣ ਤੁਸੀਂ ਐਂ ਕਰ ਦੋਗੇ।
ਚੱਲ ਅੱਜ ਤੁਸੀਂ ਰਹੋ ਪੁੱਤ।
ਕਿੱਥੇ ਤਾਂ ਉਹਦੀ ਮਾਂ ਨਾ ਯਾਦ ਆਉਂਦੀ ਵੀ ਮੇਰੇ ਮਾਂ ਹੈ ਨਹੀਂ, ਕਿੱਥੇ ਤੁਸੀਂ ਉਹਦੇ ਜ਼ਖਮਾਂ ਤੇ ਲੂਣ ਭੁੱਕਦੇ ਹੋ।
ਪੁੱਤ ਮੇਰਾ ਦਿਮਾਗ ਘੁੰਮ ਗਿਆ ਸੀਗਾ।
ਮੈਂ ਸਾਨੂੰ ਤਾਂ ਮਾਮਾ ਦਾ ਪਿਆਰ ਮੈਨੂੰ ਤਾਂ ਇੱਕ ਦਿਨ ਵੀ ਨਹੀਂ ਮਿਲਿਆ ਭਾਬੀ।
ਦਿਮਾਗ ਘੁੰਮ ਗਿਆ ਸੀਗਾ।
ਨਾ ਪੁੱਤ ਰੋ ਨਾ, ਬਸ ਮੂਰਤੀ ਮੇਰਾ ਨਾ ਦਿਮਾਗ ਹੀ ਘੁੰਮ ਗਿਆ ਸੀਗਾ।
ਚੱਲ ਕੋਈ ਨਾ ਦੀਦੀ, ਤੁਸੀਂ ਐਂ ਨਾ ਕਰੋ। ਮੰਮੀ ਤਾਂ ਇਹ ਜਿਹੀ ਨੇ, ਮੰਮੀ ਨੂੰ ਤਾਂ ਪਤਾ ਹੀ ਹੈ ਸੋਨੂੰ ਦਾ ਵੀ ਮੰਮੀ ਦਾ ਸੁਭਾਅ ਕਿਹੋ ਜਿਹਾ, ਪਤਾ ਨਹੀਂ ਲੱਗਦਾ ਬੋਲਣ ਲੱਗੇ ਨੂੰ।
ਨਾ ਪੁੱਤ ਹੁਣ ਤੈਨੂੰ ਨਾ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੀ ਮੈਂ ਤੈਨੂੰ।
ਚੁੱਪ ਕਰ ਜੋ ਦੀਦੀ, ਐਂ ਨਹੀਂ ਕਰਦੇ ਹੁੰਦੇ, ਚੁੱਪ ਕਰ ਜੋ।
ਨਹੀਂ ਪੁੱਤ
ਮੇਰੀ ਗੱਲ ਸੁਣੋ ਦੀਦੀ, ਮੰਮੀ ਜਿੱਥੇ ਮਰਜ਼ੀ ਰਹਿਣ, ਤੁਸੀਂ ਨਾ ਜਦੋਂ ਮਰਜ਼ੀ ਆਓ ਜਾਓ, ਤੁਹਾਡੇ ਵੀ ਪੇਕੇ ਨੇ। ਪੇਕਿਆਂ ਤੇ ਤਾਂ ਇੰਨਾ ਜ਼ੋਰ ਹੁੰਦਾ ਧੀਆਂ ਦਾ। ਮੈਂ ਥੋੜਾ ਟਾਈਮ ਮੰਮੀ ਮਗਰ ਲੱਗ ਕੇ ਦੇਖ ਲਿਆ, ਪਰ ਹੁਣ ਨਹੀਂ ਮੰਮੀ ਮਗਰ ਲੱਗਦੀ ਮੈਂ। ਆਜ ਪੁੱਤ, ਐ ਨਹੀਂ ਕਰਦੇ ਹੁੰਦੇ, ਤੁਹਾਡੇ ਨਾਨਕੇ ਨੇ ਨਾ ਇਹ, ਤੁਸੀਂ ਭਾਵੇਂ ਮਹੀਨੇ ਦੇ ਵੀ ਦੋ ਮਹੀਨੇ ਲਾ ਕੇ ਜਾਇਓ।
ਮੰਮਾ ਚੁੱਪ ਕਰ।
ਨਾ ਹੁਣ ਪੁੱਤ ਤੁਸੀਂ ਦਸ ਦਿਨ ਰਹਿ ਪਿਓ ਇੱਥੇ।
ਦਸ ਦਿਨ ਕਾ ਮੰਮੀ, ਮਹੀਨਾ ਰਹਿ ਰਹਿ ਕੇ ਜਾਣਗੇ, ਬੱਚਿਆਂ ਨੂੰ ਛੁੱਟੀਆਂ ਨੇ।
ਚਲੋ ਠੀਕ ਹੈ।
ਮੈਂ ਤਾਂ ਮੰਮੀ ਜਿਹੜਾ ਤੁਹਾਡੇ ਮਗਰ ਲੱਗੀ ਲੱਗੀ, ਪਰ ਹੁਣ ਨਹੀਂ ਮੈਂ ਤੁਹਾਡੇ ਮਗਰ ਲੱਗਦੀ।
ਚਲ ਕੱਲ ਨੂੰ ਨਾ ਇਹਨਾਂ ਨੇ ਸਾਰੇ ਟੱਬਰ ਨੂੰ ਕੱਪੜੇ ਲਿਆ ਦੀ ਵਧੀਆ, ਜਿਹੋ ਜਿਹਾ ਕਹੋਗੀ ਨਾ ਮੂਰਤੀ ਉਹੋ ਜਿਹਾ ਸੂਟ ਲਿਆ ਦੀ।
ਮੰਮੀ ਮੈਨੂੰ ਤਾਂ ਕੱਪੜਿਆਂ ਦੀ ਤਾਂ ਲੋੜ ਨਹੀਂ, ਮੇਰੇ ਘਰੇ ਸਭ ਕੁਛ ਹੈ, ਰੱਬ ਦਾ ਦਿੱਤਾ ਰੰਗ ਲੱਗਿਆ, ਮੈਨੂੰ ਤਾਂ ਬਸ ਹੱਸ ਕੇ ਬੁਲਾ ਲਿਆ ਕਰੋ।
ਨਹੀਂ ਪੁੱਤ ਤੈਨੂੰ ਵਧੀਆ ਕੱਪੜੇ ਵੀ ਲਿਆ ਕੇ ਦਊਗੀ, ਬਸ ਮੇਰਾ ਨਾ ਦਿਮਾਗ ਹੀ ਉਹ ਹੋ ਗਿਆ ਸੀਗਾ।
ਕੋਈ ਨਾ ਦੀਦੀ, ਐ ਨਹੀਂ ਕਰਦੇ। ਕੋਈ ਨਾ, ਹੁਣ ਤਾਂ ਮੰਮੀ ਨੂੰ ਸਮਝ ਆ ਗਈ। ਐ ਨਹੀਂ ਕਰਦੇ ਹੁੰਦੇ ਮੰਮੀ, ਨਾਲੇ ਐ ਨਹੀਂ ਹੁੰਦਾ ਵੀ ਖੂਨ ਦੇ ਰਿਸ਼ਤੇ ਜ਼ਿਆਦਾ ਨੇੜੇ ਹੁੰਦੇ ਨੇਗੇ, ਵੀ ਜਿਹੜੇ ਰਿਸ਼ਤਿਆਂ ਦੇ ਵਿੱਚ ਪਿਆਰ ਹੈ ਉਹੀ ਰਿਸ਼ਤਾ ਆਪਣਾ ਆਪਦਾ ਹੁੰਦਾ।
ਅਰੇ ਰੱਖਣ ਨੂੰ ਤਾਂ ਭਾਬੀ ਉਹ ਤਾਂ ਮੈਨੂੰ ਕਹਿੰਦੀ ਸੀ ਵੀ ਉੱਧਰ ਜਾ ਨਾ, ਮੈਂ ਸਿਰਫ ਐਂ ਸੋਚ ਕੇ ਆ ਗਈ ਵੀ ਮੇਰੇ ਭਰਾ ਭਰਜਾਈ ਨੂੰ ਕੱਲ ਨੂੰ ਅਗਲਾ ਮਿਹਣੇ ਦੇਊਗਾ ਵੀ ਆਪਦੇ
ਮਿਹਣੇ ਤਾਂ ਦੇਊਗਾ, ਮੰਮੀ ਦਾ ਦਿਮਾਗ ਨਹੀਂ ਕੰਮ ਕਰਦਾ। ਅਗਲਾ ਕਹਿ ਦੂਗਾ ਫੇਰ ਕੀ ਹੋ ਗਿਆ ਵੀ ਜੇ ਆਪਦੀ ਸਕੀ ਧੀ ਨਹੀਂ ਵੀ ਉਹਦੇ ਨਾਲ ਕੀ ਇਵੇਂ ਕਰਦੇ ਆ ਜਵਾਕੜੀ ਨਾਲ, ਲੋਕਾਂ ਨੂੰ
ਉਹੀ ਨਾ।
ਚੱਲ ਭੈਣੇ ਚੁੱਪ ਕਰ ਜਾ, ਕੋਈ ਗੱਲ ਨੀ।
ਦਿਸਦਾ ਹੀ ਹੈ।
ਨਹੀਂ ਮੈਨੂੰ ਤਾਂ ਨਾ ਉਹਨੇ ਭੜਕਾਤਾ ਸੀਗਾ ਧੀਏ, ਜਿਹੜੀ ਉਹਨਾਂ ਦੇ ਦੂਜਾ ਵਿਆਹ ਨਹੀਂ ਹੋਇਆ ਸੀਗਾ, ਉਹ ਕਹਿੰਦੀ ਸਤੇਲੀਆਂ ਕੁੜੀਆਂ ਉਹ ਤਾਂ ਸਤੇਲੀਆਂ ਹੀ ਹੁੰਦੀਆਂ ਗੀਆਂ। ਮੈਂ ਉਹਦੇ ਮਗਰ ਲੱਗ ਗਈ ਸੀ, ਬਸ ਮੇਰਾ ਦਿਮਾਗ ਘੁੰਮ ਗਿਆ।
ਮੰਮੀ ਤੁਸੀਂ ਵੀ ਸਾਬਤ ਕਰਤਾ ਵੀ ਮਤਰੇਈ ਮਾਂ ਮਤਰੇਈ ਹੁੰਦੀ ਹੈ, ਤੁਸੀਂ ਕਿਹੜਾ ਮਾਂ ਬਣ ਕੇ ਦਿਖਾਇਆ ਫਿਰ?
ਬਸ ਮੇਰਾ ਦਿਮਾਗ ਘੁੰਮ ਗਿਆ ਜਸ਼ਨ।
ਕਿਸੇ ਦੇ ਮਗਰ ਨਹੀਂ ਲੱਗਦੇ ਹੁੰਦੇ। ਤੁਸੀਂ ਦੇਖੋ ਵੀ ਇਹ ਮੇਰੀ ਧੀ ਹੈ, ਇਹਨੂੰ ਯਾਦ ਨਾ ਆਉਣ, ਨਾ ਮਾਂ ਯਾਦ ਆਵੇ ਨਾ ਪਿਓ ਯਾਦ ਆਵੇ।
ਜਸ਼ਨ ਤੂੰ ਵੀ ਮੈਨੂੰ ਮਾਫ ਕਰ ਦੇ, ਮੈਂ ਤਾਂ ਬਸ ਉਹੀ ਹੋ ਗਈ ਸੀਗੀ, ਦਿਮਾਗ ਹੀ ਘੁਮਾ ਲਿਆ ਸੀਗਾ ਆਪਦਾ।
ਮੈਂ ਤਾਂ ਮੰਮੀ ਬਥੇਰਾ ਕਰਦੀ ਸੀ, ਤੇਰੇ ਮਗਰ ਹੀ ਲੱਗ ਕੇ ਮੈਂ ਵੀ ਬੈਠਤਾ ਕਰਨ ਲੱਗ ਗਈ, ਕਿੰਨਾ ਮੈਂ ਇਹਨਾਂ ਦਾ ਦਿਲ ਦਿਖਾਇਆ। ਕੋਈ ਚੰਗੀ ਗੱਲ ਥੋੜੀ ਹੁੰਦੀ ਹੈ। ਕੋਈ ਨਾ ਦੀਦੀ, ਜਿਹੜਾ ਕੁਝ ਹੋ ਗਿਆ ਨਾ ਉਹ ਨਾ ਤੁਸੀਂ ਯਾਦ ਰੱਖੋ। ਅੱਜ ਤੋਂ ਬਾਅਦ ਕਦੇ ਵੀ ਤੁਹਾਨੂੰ ਐ ਨਹੀਂ ਹੋਊਗਾ ਵੀ ਮੇਰਾ ਮਾਂ ਪਿਓ ਨਹੀਂ ਇਸ ਘਰੇ। ਅਸੀਂ ਤੁਹਾਨੂੰ ਵਾਧੂ ਪਿਆਰ ਦੇਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਬੱਚੇ ਨੇ ਸਾਡੇ ਆਪ ਦੇ ਬੱਚਿਆਂ ਵਰਗੀ ਨੇ, ਭਾਵੇਂ ਮਹੀਨਾ ਮਹੀਨਾ ਇੱਥੇ ਰਹਿਣਗੇ, ਚਾਹੇ ਤੁਸੀਂ ਵੀ ਰਹੋ, ਸਾਨੂੰ ਕੋਈ ਉਹ ਨਹੀਂ ਗਾ। ਮੰਮੀ ਨੂੰ ਚੱਲ ਮਾਫ ਕਰ ਦਿਓ ਜਿਹੜੀ ਹੋ ਗਈ, ਤੇ ਗਾਹਾਂ ਨੂੰ ਮੰਮੀ ਐ ਨਹੀਂ ਕਰਦੀ।
ਚੱਲ ਫੇਰ ਵੀ ਜਸ਼ਨ, ਮੈਂ ਛੋਟੀ ਐ, ਮੇਰੀ ਮਾਂ ਹੈ ਨਾ, ਮੈਂ ਇਹਨੂੰ ਕੀ ਮਾਫ ਕਰ ਸਕਦੀ ਹਾਂ ਮਾਂ ਮਾਂ ਨੂੰ।
ਚੱਲ ਕੋਈ ਕੋਈ ਨਾ, ਕਈ ਵਾਰੀ ਮਾਵਾਂ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ। ਚੱਲ ਕੋਈ ਨਾ, ਗਾਹਾਂ ਨੂੰ ਤੁਹਾਡਾ ਜਮਾਂ ਦਿਲ ਨਹੀਂ ਦੁਖਾਉਂਦਾ ਕੋਈ ਵੀ। ਵਧੀਆ, ਅਸੀਂ ਆਵਾਂ ਜਾਵਾਂਗੇ ਤੁਹਾਡੇ ਕੋਲੇ, ਵਧੀਆ ਤੁਸੀਂ ਆਇਆ ਕਰੋ। ਮੰਮੀ ਤੋਂ ਗਲਤੀ ਹੋ ਗਈ।
ਚਲ ਚੁੱਪ ਕਰ ਜਾ ਪੁੱਤ।
ਚਲੋ ਮੰਮੀ ਠੀਕ ਹੈ, ਚਲੋ ਫਿਰ ਮੈਂ ਐਂ ਕਹਿਣੀ ਹੈ ਵੀ ਆਪਾਂ ਬਾਹਰ ਖਾਣ ਚੱਲੀਏ ਜੀ ਅੱਜ,
ਹੂੰ, ਚਲੋ ਆ ਜਾਓ।
ਚਲੋ ਹਾਂ, ਬਾਹਰ ਸਾਰੇ
ਇਹਨਾਂ ਨੂੰ ਡਿਨਰ ਕਰਾ ਲਈਏ।
ਆ ਜਾਓ ਉੱਧਰ, ਕੀ ਖਾਓਗੇ ਤੁਸੀਂ?
ਬੱਚਿਆਂ ਨੂੰ ਬਾਹਰ ਲੈ ਜਾਓ ਸਾਰਿਆਂ ਨੂੰ।
ਮੰਮੀ ਸਾਰੇ ਚੱਲਾਂਗੇ ਆਪਾਂ।
ਚਲੋ ਆ ਜਾਓ।
ਚਲੋ ਫਿਰ ਚੱਲੀਏ।
ਚਲੋ ਪੁੱਤ, ਉਦੋਂ ਕਹਿੰਦੇ ਸੀ ਨਾ ਵੀ ਨਾਨੀ ਨੇ ਚੀਜ਼ ਨਹੀਂ ਲਿਆਉਣ ਦਿੱਤੀ, ਹੁਣ ਆਪਾਂ ਸਾਰੇ ਚੱਲਾਂਗੇ।
ਚਲੋ ਜਿਹੜਾ ਕੁਝ ਖਾਣਾ ਹੋਊਗਾ ਉਹ ਕੁਝ ਦਵਾਵਾਂਗੇ।
ਠੀਕ ਹੈ, ਚਲੋ ਡਿਨਰ ਕਰਨ ਚੱਲਦੇ ਆ ਸਾਰੇ। ਹਾਂ ਜੀ, ਚਲੋ। ਨਾਨੀ ਨੂੰ ਲੈ ਕੇ ਜਾਈਏ ਕਿ ਨਾ ਲੈ ਕੇ ਜਾਈਏ ਖੁਸ਼ੀ ਪੁੱਤ? ਆਪਾਂ ਲੈ ਕੇ ਜਾਂਦੇ, ਨਾਨੀ ਆਪ ਸੋਨੂੰ ਆਏ ਕਰਦੀ ਸੀ ਨਾ ਕਿ ਲੈ ਜਾਈਏ, ਸਿਆਣੇ ਹੋ ਗਏ ਨਾਨੀ। ਚਲੋ ਠੀਕ ਹੈ, ਚਲੋ ਫਿਰ ਚੱਲੀਏ। ਚਲੋ ਦੀਦੀ ਆ ਜਾਓ।